ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਤੁਸੀਂ ਦੇਖ ਰਹੇ ਹੋ Preetnama TV. ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪੰਜਾਬ ਵਿੱਚ ਬੰਦ ਕੀਤੀ ਇੰਟਰਨੈਟ ਤੇ ਐਸਐਮਐਸ ਸੇਵਾ ਦੀ ਮਿਆਦ ਹੋਰ ਵਧਾ ਦਿੱਤੀ ਗਈ ਹੈ। ਜਾਰੀ ਹੋਏ ਤਾਜ਼ਾ ਹੁਕਮਾਂ ਅਨੁਸਾਰ ਹੁਣ ਇੰਟਰਨੈਟ ਸੇਵਾ ਇੱਕੀ ਮਾਰਚ ਦੁਪਹਿਰੇ ਬਾਰਾਂ ਵਜੇ ਤੱਕ ਬੰਦ ਰਹੇਗੀ। ਕਿਸੇ ਵੀ ਵਿਆਹ ਵਿੱਚ ਲਾੜੀ ਦੀ ਐਂਟਰੀ ਸਭ ਤੋਂ ਖਾਸ ਹੁੰਦੀ ਹੈ। ਇਸ ਦੇ ਚਲਦੇ ਲਾੜਾ ਲਾੜੀ ਤਰ੍ਹਾਂ ਤਰ੍ਹਾਂ ਦੇ ਤਰੀਕੇ ਵੀ ਅਪਣਾਉਂਦੇ ਨੇ। ਕਈ ਵਾਰ ਲਾੜੀ ਨੱਚਦੀ ਹੋਈ ਐਂਟਰੀ ਕਰਦੀ ਹੈ, ਕਈ ਵਾਰੀ ਹੈਲੀਕਾਪਟਰ ਵਿੱਚ ਆਉਂਦੀ ਹੈ। ਸ਼ਨੀਵਾਰ ਨੂੰ ਪੰਜਾਬ ਪੁਲਿਸ ਵੱਲੋਂ ਸੂਬੇ ਭਰ 'ਚ ਜਾਰੀ ਕੀਤੇ ਗਏ ਹਾਈ ਅਲਰਟ ਨੂੰ ਦੇਖਦੇ ਹੋਏ ਕਪੂਰਥਲਾ ਪੁਲਿਸ ਨੇ ਪੂਰੇ ਜ਼ਿਲ੍ਹੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ। ਅੰਮ੍ਰਿਤਪਾਲ ਸਿੰਘ ਤੇ ਕੀਤੀ ਕਾਰਵਾਈ ਤੋਂ ਬਾਅਦ ਡੀਆਈਜੀ ਸਵਪਨ ਸ਼ਰਮਾ ਨੇ ਦਿੱਤੀ ਮੀਡੀਆ ਨੂੰ ਕੁਝ ਖਾਸ ਜਾਣਕਾਰੀ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਵਿੱਚ ਬੰਦ ਕੀਤੀ ਇੰਟਰਨੈਟ ਤੇ ਐਸਐਮਐਸ ਸੇਵਾ ਦੀ ਮਿਆਦ ਹੋਰ ਵਧਾ ਦਿੱਤੀ ਗਈ ਹੈ। ਜਾਰੀ ਹੋਏ ਤਾਜ਼ਾ ਹੁਕਮਾਂ ਅਨੁਸਾਰ ਹੁਣ ਇੰਟਰਨੈਟ ਸੇਵਾ ਇੱਕੀ ਮਾਰਚ ਦੁਪਹਿਰੇ ਬਾਰਾਂ ਵਜੇ ਤੱਕ ਬੰਦ ਰਹੇਗੀ। ਜਾਣਕਾਰੀ ਮੁਤਾਬਿਕ ਮੋਬਾਈਲ ਇੰਟਰਨੈਟ ਸੇਵਾਵਾਂ ਕੱਲ੍ਹ ਬਾਰਾਂ ਵਜੇ ਤੱਕ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਯੂਜ਼ਰ ਨੂੰ ਬਕਾਇਦਾ ਮੈਸੇਜ ਭੇਜ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਅੰਮ੍ਰਿਤਪਾਲ ਦੇ ਸਾਥੀਆਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਕਿਸੇ ਵੀ ਤਰ੍ਹਾਂ ਦੀ ਅਫਵਾਹ ਨੂੰ ਫੈਲਣ ਤੋਂ ਰੋਕਣ ਲਈ ਪੰਜਾਬ ਪੁਲਿਸ ਨੇ ਚੌਕਸੀ ਵਜੋਂ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਨੇ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਇੰਟਰਨੈਟ ਸੇਵਾਵਾਂ ਦੇ ਸਿਗਨਲ ਘੱਟ ਕਰ ਦਿੱਤੇ ਨੇ। ਪੁਲਿਸ ਵੀ ਲੋਕਾਂ ਨੂੰ ਸ਼ਾਂਤੀ ਬਣਾਉਣ ਸਹਿਯੋਗ ਕਰਨ ਦੀ ਅਪੀਲ ਕਰ ਰਹੀ ਹੈ। ਕਿਸੇ ਵੀ ਵਿਆਹ ਵਿੱਚ ਲਾੜੀ ਦੀ ਐਂਟਰੀ ਸਭ ਤੋਂ ਖਾਸ ਹੁੰਦੀ ਹੈ। ਇਸ ਦੇ ਚਲਦੇ ਲਾੜਾ ਲਾੜੀ ਤਰ੍ਹਾਂ ਤਰ੍ਹਾਂ ਦੇ ਤਰੀਕੇ ਵੀ ਅਪਣਾਉਂਦੇ ਨੇ। ਕਈ ਵਾਰ ਲਾੜੀ ਨੱਚਦੀ ਹੋਈ ਐਂਟਰੀ ਕਰਦੀ ਹੈ, ਕਈ ਵਾਰੀ ਹੈਲੀਕਾਪਟਰ ਵਿੱਚ ਆਉਂਦੀ ਹੈ। ਅਜਿਹਾ ਇੱਕ ਬ੍ਰਾਜ਼ੀਲ ਦੇ ਸਾਓ ਪਾਉਲੋ ਤੋਂ ਸਾਹਮਣੇ ਆਇਆ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇੱਕ ਹੈਲੀਕਾਪਟਰ ਹਾਦਸਾਗ੍ਰਸਤ ਹੁੰਦਾ ਦਿਖਾਈ ਆ ਗਿਆ। ਇਸ ਨੂੰ ਲੈ ਕੇ ਯੂਜ਼ਰ ਕਈ ਤਰ੍ਹਾਂ ਦੇ ਦਾਅਵੇ ਕਰ ਰਹੇ ਨੇ। ਇਸ ਘਟਨਾ 'ਚ ਲਾੜਾ ਲਾੜੀ ਦੀ ਜਾਨ ਚਲੀ ਗਈ ਹੈ। ਹਾਲਾਂਕਿ ਇਸ ਵੀਡੀਓ ਦੇ ਦਾਅਵੇ ਦੀ ਅਸਲ ਸੱਚਾਈ ਕੁਝ ਹੋਰ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਟਵਿੱਟਰ ਤੇ ਇਮਰਾਨ ਖਾਨ ਨਾਮ ਦੇ ਉਪਭੋਗਤਾ ਨੇ ਇਸ ਘਟਨਾ ਦੀ video social media platform Facebook ਤੇ ਸਾਂਝੀ ਕਰਦੇ ਹੋਏ ਕੈਪਸ਼ਨ ਵਿੱਚ ਲਿਖਿਆ, ਆਲੀਸ਼ਾਨ ਵਿਆਹ ਸਮਾਰੋਹ ਵਿੱਚ ਹੈਲੀਕਾਪਟਰ ਵਿੱਚ ਲਾੜਾ ਲਾੜੀ ਦਾ ਆਉਣਾ, ਸਾਰੇ ਸੁਪਨੇ ਪਲਾਂ ਵਿੱਚ ਖਤਮ ਹੋਣਾ, ਆਪਣੇ ਬੱਚਿਆਂ ਨੂੰ ਬੇਵਸ ਮਰਦੇ ਦੇਖ ਮਾਪੇ ਅਤੇ ਮਹਿਮਾਨ, ਕਦੇ ਵੀ ਦੌਲਤ ਦਾ ਹੰਕਾਰ ਨਾ ਕਰੋ, ਆਲੀਸ਼ਾਨ ਵਿਆਹ ਦਾ ਹਸ਼ਰ ਵੇਖੋ।
ਹਰ ਕਦਮ ਤੇ ਅਸੀਂ ਇਸ ਧਰਤੀ ਤੇ ਉਸ ਸਿਰਜਣਹਾਰ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਜਿਸ ਨੇ ਸਾਨੂੰ ਇਹ ਬਖਸ਼ੀਸ਼ ਕੀਤੀ ਹੈ। ਹਾਲਾਂਕਿ ਇਸ ਵੀਡੀਓ ਦਾ ਫੈਕਟ ਚੈੱਕ ਵੀ ਸਾਹਮਣੇ ਆਇਆ ਹੈ। ਹੈਲੀਕਾਪਟਰ ਵਿੱਚ ਹਾਦਸੇ ਵਿੱਚ ਕਿਸੇ ਤਰ੍ਹਾਂ ਦੀ ਜਾਨ ਨਹੀਂ ਗਈ ਹੈ। ਲਾੜਾ ਲਾੜੀ ਵਿਆਹ ਦੇ ਬੰਧਨ ਵਿੱਚ ਬੰਝ ਗਏ ਨੇ। ਮੀਡੀਆ ਰਿਪੋਰਟਾਂ ਮੁਤਾਬਿਕ ਹੈਲੀਕਾਪਟਰ ਵਿੱਚ ਲਾੜੀ ਅਤੇ ਇੱਕ ਬੱਚਾ, ਫੋਟੋਗ੍ਰਾਫਰ ਅਤੇ ਪਾਇਲਟ ਸਵਾਰ ਸਨ, ਜੋ ਕਿ ਹਾਦਸੇ ਤੁਰੰਤ ਬਾਅਦ ਹੈਲੀਕਾਪਟਰ ਵਿੱਚ ਬਾਹਰ ਨਿਕਲਣ ਵਿੱਚ ਕਾਮਯਾਬ ਰਹੇ ਨੇ ਅਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਰਿਪੋਰਟ ਵਿੱਚ ਦੱਸਿਆ ਗਿਆ ਕਿ ਇਸ ਹਾਦਸੇ ਮਗਰੋਂ ਲਾੜਾ ਲਾੜੀ ਦੇ ਵਿਆਹ ਦੇ ਪ੍ਰੋਗਰਾਮ ਨੂੰ ਅੱਗੇ ਵਧਾਉਣ ਦਾ ਫੈਸਲਾ ਵੀ ਕੀਤਾ ਗਿਆ। ਇਸ ਤੋਂ ਇਲਾਵਾ ਸਾਓ ਪਾਉਲੋ ਦੇ ਅੱਗ ਬੁਝਾਊ ਵਿਭਾਗ ਦੇ ਬੈਕਗ੍ਰਾਉਂਡ ਵਿੱਚ ਮਹਿਮਾਨਾਂ ਨਾਲ ਹਾਦਸਾਗ੍ਰਸਤ ਹੋਏ ਹੈਲੀਕਾਪਟਰ ਤਸਵੀਰ ਸਾਂਝੀ ਕਰਦੇ ਹੋਏ ਕਿਹਾ ਕਿ ਲਾੜੀ ਨੂੰ ਕੋਈ ਸੱਟ ਨਹੀਂ ਲੱਗੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਪੰਜ ਮਈ ਦੋ ਹਜ਼ਾਰ ਅਠਾਰਾਂ ਨੂੰ ਵਾਪਰੀ ਸੀ, ਜਿਸ ਦੀ ਹੁਣ ਵੀਡੀਓ ਸੋਸ਼ਲ ਮੀਡੀਆ ਦੇ ਵੱਖ-ਵੱਖ ਦਾਅਵਿਆਂ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਫਰਜ਼ੀ ਵੀਡੀਓ ਹੈ। ਸ਼ਨੀਵਾਰ ਨੂੰ ਪੰਜਾਬ ਪੁਲਿਸ ਵੱਲੋਂ ਸੂਬੇ ਭਰ 'ਚ ਜਾਰੀ ਕੀਤੇ ਗਏ ਹਾਈ ਅਲਰਟ ਨੂੰ ਦੇਖਦੇ ਹੋਏ ਕਪੂਰਥਲਾ ਪੁਲਿਸ ਨੇ ਪੂਰੇ ਜ਼ਿਲ੍ਹੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ, ਜਿਸ ਦੇ ਤਹਿਤ ਜਿੱਥੇ ਸਾਰੇ ਪੰਦਰਾਂ ਖੇਤਰਾਂ ਦੀ ਪੁਲਿਸ ਨੂੰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤਾਇਨਾਤ ਕੀਤਾ ਗਿਆ, ਉੱਥੇ ਹੀ ਜ਼ਿਲ੍ਹੇ ਦੇ ਪ੍ਰਮੁੱਖ ਸੰਵੇਦਨਸ਼ੀਲ ਥਾਵਾਂ ਤੇ ਪੁਲਿਸ ਨੇ ਵੱਡੇ ਪੱਧਰ ਤੇ ਨਾਕੇਬੰਦੀ ਕਰਕੇ ਵੱਡੀ ਗਿਣਤੀ 'ਚ ਵਾਹਨਾਂ ਦੀ ਤਲਾਸ਼ੀ ਲਈ ਹੈ। ਜ਼ਿਕਰਯੋਗ ਹੈ, ਸ਼ਨੀਵਾਰ ਨੂੰ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ ਪੰਜਾਬ ਭਰ 'ਚ ਸੁਰੱਖਿਆ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ, ਜਿਸ ਨੂੰ ਲੈ ਕੇ ਸ਼ਨੀਵਾਰ ਨੂੰ ਪੰਜਾਬ ਪੁਲਿਸ ਵੱਲੋਂ ਸੂਬੇ ਭਰ 'ਚ ਜਾਰੀ ਕੀਤੇ ਗਏ ਹਾਈ ਅਲਰਟ ਨੂੰ ਦੇਖਦੇ ਹੋਏ ਕਪੂਰਥਲਾ ਪੁਲਿਸ ਨੇ ਪੂਰੇ ਜ਼ਿਲ੍ਹੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ, ਜਿਸ ਦੇ ਤਹਿਤ ਜਿੱਥੇ ਸਾਰੇ ਪੰਦਰਾਂ ਖੇਤਰਾਂ ਦੀ ਪੁਲਿਸ ਨੂੰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤਾਇਨਾਤ ਕੀਤਾ ਗਿਆ, ਉੱਥੇ ਹੀ ਜ਼ਿਲ੍ਹੇ ਦੇ ਪ੍ਰਮੁੱਖ ਸੰਵੇਦਨਸ਼ੀਲ ਥਾਵਾਂ ਤੇ ਪੁਲਿਸ ਨੇ ਵੱਡੇ ਪੱਧਰ ਤੇ ਨਾਕੇਬੰਦੀ ਕਰਕੇ ਵੱਡੀ ਗਿਣਤੀ 'ਚ ਵਾਹਨਾਂ ਦੀ ਤਲਾਸ਼ੀ ਲਈ ਹੈ। ਜ਼ਿਕਰਯੋਗ ਹੈ, ਸ਼ਨੀਵਾਰ ਨੂੰ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ ਪੰਜਾਬ ਭਰ 'ਚ ਸੁਰੱਖਿਆ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ।
ਹਾਂਜੀ ਸਰ, ਅ, ਅੱਜ ਕਪੂਰਥਲਾ ਦੇ ਫਲੈਗ ਮਾਰਚ ਕੱਢਿਆ ਗਿਆ ਵਾ, ਕਿਉਂਕਿ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਕਿ ਅੰਮ੍ਰਿਤਪਾਲ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ, ਉਹਨੂੰ ਗ੍ਰਿਫਤਾਰ ਜਿਹੜਾ ਸੂਤਰਾਂ ਦੇ ਮੁਤਾਬਕ ਪਤਾ ਲੱਗਾ ਗ੍ਰਿਫਤਾਰ ਕੀਤਾ ਗਿਆ, ਕੀ ਕਹੋਗੇ?
ਦੇਖੋ, ਪੰਜਾਬ ਦੀ ਸ਼ਾਂਤੀ ਨੂੰ ਕਾਇਮ ਰੱਖਣ ਲਈ, due to law and order ਲਈ ਡਿਊ ਟੂ ਲਾਅ ਆਰਡਰ ਲਈ ਅਸੀਂ ਇਹ ਫਲੈਗ ਮਾਰਚ ਫੋਰਸ ਤੁਹਾਡੇ ਸਾਹਮਣੇ ਆ। ਫਲੈਗ ਮਾਰਚ ਕੀ ਪਬਲਿਕ ਨੂੰ ਸੇਫਟੀ ਫੀਲ ਹੋਵੇ, by the order of my senior officers, ਕਿ ਪਬਲਿਕ ਨੂੰ ਕੋਈ ਇੱਦਾਂ ਦੀ ਦਿਲ ਦੇ ਵਿੱਚ ਨਾ ਰਵੇ ਕਿ ਅਸੀਂ ਕੋਈ ਪ੍ਰੋਬਲਮ ਆਵੇ ਉਹਨਾਂ ਦੀ। ਅਸੀਂ ਉਹਨਾਂ ਦੀ ਸੇਫਟੀ ਦੇ ਲਈ ਫਲੈਗ ਮਾਰਚ ਫੋਰਸ ਅਵੇਲੇਬਲ ਹੈ।
ਅ, ਸਰ, ਕਪੂਰਥਲੇ ਦੇ ਆਪਾਂ ਸ਼ਹਿਰ ਦੀ ਗੱਲ ਕਰੀਏ, ਕਿੰਨੀ ਕੁ ਜਿਹੜੀ ਆ ਫੋਰਸ ਉਹ ਤੈਨਾਤ ਕੀਤੀ ਗਈ ਹੈ?
ਦੇਖੋ ਜੀ, ਤੁਹਾਡੇ ਸਾਹਮਣੇ ਆ, ਇਹ ਅਪਰੋਕਸੀਮੇਟਲੀ ਨੱਬੇ ਦੇ ਕਰੀਬ ਇਹ ਬੰਦੇ ਹੈਗੇ ਨੇ, ਨੱਬੇ ਸਾਡੇ ਕੋਲ ਹੋਰ ਹੈਗੇ ਨੇ, ਪਲੱਸ ਸਾਡੇ ਕੋਲ ਸੀਆਰਪੀਐਫ ਵੀ ਇੱਕ ਕੰਪਨੀ ਹੋਰ ਮਿਲ ਗਈ ਆ। ਅਸੀਂ ਉਹਨਾਂ ਨੂੰ ਲੈ ਕੇ ਵੱਖ-ਵੱਖ ਜਗ੍ਹਾ ਦੇ ਵਿੱਚ, ਸ਼ਹਿਰ ਦੇ ਵਿੱਚ ਨਾਕਾ ਪੈਟਰੋਲਿੰਗ ਪਲੱਸ ਚੌਵੀ ਘੰਟੇ ਦੇ ਨਾਕੇ ਲੱਗ ਰਹੇ।
ਅ, ਜਿਸ ਤਰ੍ਹਾਂ ਹੁਣ ਤੁਸੀਂ ਫਲੈਗ ਮਾਰਚ ਕੱਢਿਆ ਕਿ ਕੱਲ੍ਹ ਜਾਂ ਪਰਸੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੋਰ ਤਰ੍ਹਾਂ ਫਲੈਗ ਮਾਰਚ ਇੱਦਾਂ ਦੇ ਹੁਣ ਕੱਢੇ ਜਾਣਗੇ?
ਡੈਫੀਨੇਟਲੀ ਕੱਢੇ ਜਾਣਗੇ, ਬਾਏ ਮਤਲਬ ਜੋ ਇੱਦਾਂ ਦੇ ਸਾਡੇ ਸੀਨੀਅਰ ਆਫੀਸਰਸ ਕਹੀ ਜਾਣਗੇ, ਉੱਦਾਂ ਦੇ ਹੀ ਆਰਡਰਸ ਕਰੀ ਜਾਣਗੇ।
ਅੰਮ੍ਰਿਤਪਾਲ ਸਿੰਘ ਤੇ ਕੀਤੀ ਕਾਰਵਾਈ ਤੋਂ ਬਾਅਦ ਡੀਆਈਜੀ ਸਵਪਨ ਸ਼ਰਮਾ ਨੇ ਦਿੱਤੀ ਮੀਡੀਆ ਨੂੰ ਕੁਝ ਖਾਸ ਜਾਣਕਾਰੀ।
दूसरे फ्लाईओवर से, ये पुल से तो अब हमें एंटर हुआ है। शाहकोट के एरिया में पहली बार देखा गया, वहाँ पर इंटरसेप्ट किया गया, वहाँ पर यू टर्न ले लिए ले लिया, फिर ये किसी फ्लाईओवर के नीचे से लिंक रोड पे चला।
इलीगल वेपन का भी मामला दर्ज किया गया है।
हाँ जी, इलीगल वेपन जो है वो सात रिकवर हुए हैं और तीन सौ से ज़्यादा।
नहीं, जो गाड़ी गाड़ी में जो मिले हैं उनका भी कोई मुकदमा?
हाँ जी, हाँ जी, हाँ जी, वो उसका
अभी के इनपुट क्या कहाँ है, कोई पता है इसके बारे में?
ਸਾਰੇ ਕੇਸ ਕੇਸ ਦੱਸੇ ਤੁਸੀਂ ਕਿ ਇਹਦੇ ਖਿਲਾਫ ਕਾਫੀ ਕੇਸ ਸੀਗੇ, ਪਰ ਯੂਕੇ
हाँ जी। देखिए, ये इंटेलिजेंस बेस्ड ऑपरेशन है एंड इस टाइम पे ये चीज़ uh, मैं शेयर नहीं कर पाऊंगा।
ਕੋਈ ਪਾਕਿਸਤਾਨ ਦੇ ਨਾਲ ਵੀ ਲਿੰਕ ਹੈ ਇਹਨਾਂ ਦੇ?
ਪਾਕਿਸਤਾਨ ਨਾਲ ਲਿੰਕ ਤਾਂ ਹੈ ਜੀ।
ਕਿਸ ਤਰੀਕੇ ਨਾਲ ਲਿੰਕ?
I S I link
कुछ रिपोर्ट में कहा गया कि I S I connection है तो
है वो वो
I S I
Delhi से इसे फंडिंग होती थी, कुछ लोग दिल्ली से भी अरेस्ट किए, ऐसा भी कुछ है क्या सर?
ये ये नहीं है हमें।
हवाला के पास ऐसे दुबई से होते हुए पेमेंट आती थी इसके
हमारे पास हमारे पास हमारे पास ये इन्फॉर्मेशन नहीं है फिलहाल, इसकी इन्वेस्टिगेशन।
सर, I S I के पास ऊपर क्या इनपुट है आपके पास कि I S I के साथ कोई लिंक है?
ये central agency, central intelligence agencies हैं, वो ज़्यादा बेटर।
ਤੁਹਾਨੂੰ ਹੈ ਇਨਪੁਟ ਇਹਦਾ?
ਤੁਹਾਨੂੰ ਇਨਪੁਟ ਹੈ?
इनपुट है।
एक चीज ये कहा जा रहा है कि इसकी वाइफ ने कनाडा का वीजा अप्लाई किया था और ये नेपाल के रास्ते कनाडा जाने की फिराक में भी था।
ये हो सकता है, it's matter of investigation.
Sir, Amritpal ਦੇ ਨਾਲ ਹੋਰ ਕਿੰਨੇ ਜਣੇ ਸੀਗੇ?
ਫਰਾਰ ਜਿਹੜੇ ਉਹਨਾਂ ਦੇ ਦੋ ਐਂਡੇਵਰ 'ਚ ਸੀਗੇ, ਉਹ ਤਾਂ ਫੜੇ ਗਏ ਸੀਗੇ। ਗੱਡੀ 'ਚ ਚਾਰ ਬੰਦੇ ਬੈਠੇ ਸੀ।
यानी कि दो?
ਚਾਰ, ਟੋਟਲ ਚਾਰ, ਚਾਰ ਫਰਾਰ ਹੈ ਜਿਹੜੇ।
ਅਠੱਤਰ ਅਰੈਸਟ ਕੀਤੇ, ਇਹਨਾਂ ਦੇ ਕੋਈ ਪਿ- ਪਿਛਲੇ ਕ੍ਰਿਮੀਨਲ ਕੋਈ ਆਫੈਂਸਸ ਹੈ?
ਇਹ ਇਹਨਾਂ ਦੇ ਇਹ ਬੇਸਿਕਲੀ ਮੋਬਿਲਾਈਜ਼ਰਸ हैं ਜਥੇਬੰਦੀ।
ਹੈਗੇ?
आपको सर लग रहा है कि स्लीपर सेल इसकी मदद कर रहे हैं जो I S I के अभी पंजाब में है?
It's matter of investigation.
शुरुआती ऑपरेशन कहाँ हुआ? जो पहला बार इसको देखा गया, वो कहाँ पर देखा गया और उसके बाद कितने किलोमीटर तक इसको अ, पुलिस ने इसका पीछा किया?
देखिए, इसने अपना रूट दो तीन बार बदला है। पहले हरीके था, उसके बाद फिर अ, दूसरे फ्लाईओवर से ये अ, पुल से दोआबा में एंटर हुआ है। शाहकोट के एरिया में पहली बार देखा गया, वहाँ पर इंटरसेप्ट किया गया, वहाँ पर यू टर्न ले ली ले लिया। फिर ये किसी फ्लाईओवर के नीचे से लिंक रोड पे चला।
इलीगल वेपन का भी मामला दर्ज किया गया है?
हाँ जी, इलीगल वेपन जो हैं वो सात रिकवर हुए हैं और तीन सौ से ज़्यादा।
नहीं, जो गाड़ी गाड़ी में जो मिले हैं, उनका भी कोई मुकदमा?
हाँ जी, हाँ जी, हाँ जी, वो उसका
अभी के ਤੁਸੀਂ ਇਹ ਸਾਰੇ ਕੇਸ ਕਹਾਂ ਹੈ, ਕੋਈ ਪਤਾ ਕੇਸ ਦੱਸੇ ਤੁਸੀਂ ਕਿ ਇਹਦੇ ਖਿਲਾਫ ਕਾਫੀ ਕੇਸ ਸੀਗੇ, ਪਰ ਯੂਕੇ
हाँ जी। देखिए, ये इंटेलिजेंस बेस्ड ऑपरेशन है जी एंड इस टाइम पे ये चीज़ मैं शेयर नहीं कर पाऊंगा।
ਕੋਈ ਪਾਕਿਸਤਾਨ ਦੇ ਨਾਲ ਵੀ ਲਿੰਕ ਹੈ ਇਹਨਾਂ ਦੇ?
ਪਾਕਿਸਤਾਨ ਨਾਲ ਲਿੰਕ ਤਾਂ ਹੈ ਜੀ।
ਕਿਸ ਤਰੀਕੇ ਨਾਲ ਲਿੰਕ?
ਆਈਐਸਆਈ
कुछ रिपोर्ट में कहा गया कि I S I connection है तो
है वो वो
I S I के
दिल्ली से इसे फंडिंग होती थी, कुछ लोग दिल्ली से भी अरेस्ट किए, ऐसा भी कुछ है क्या सर?
ये ये नहीं है हमें।
हवाला के पास ऐसे दुबई से होते हुए पेमेंट आती थी इसके
हमारे पास हमारे पास हमारे पास ये इन्फॉर्मेशन नहीं है फिलहाल, इसकी इन्वेस्टिगेशन।
सर, I S I के पास ऊपर क्या इनपुट है आपके पास कि I S I के साथ कोई लिंक है?
ये central agency, central intelligence agencies हैं, वो ज़्यादा बेटर।
ਤੁਹਾਨੂੰ ਹੈ ਇਨਪੁਟ ਇਹਦਾ?
ਤੁਹਾਨੂੰ ਇਨਪੁਟ ਹੈ?
ਇਨਪੁਟ ਹੈ ਜੀ।
एक चीज ये कहा जा रहा है कि इसकी वाइफ ने कनाडा का वीजा अप्लाई किया था और ये नेपाल के रास्ते कनाडा जाने की फिराक में भी था।
ये हो सकता है, it's matter of investigation.
Sir, Amritpal ਦੇ ਨਾਲ ਹੋਰ ਕਿੰਨੇ ਜਣੇ ਸੀਗੇ ਜਿਹੜੇ ਫਰਾਰ ਨੇ?
ਫਰਾਰ ਜਿਹੜੇ ਉਹਨਾਂ ਦੇ ਦੋ ਐਂਡੇਵਰ 'ਚ ਸੀਗੇ, ਉਹ ਤਾਂ ਫੜੇ ਗਏ ਸੀਗੇ। ਗੱਡੀ 'ਚ ਚਾਰ ਬੰਦੇ ਬੈਠੇ ਸੀ।
ਯਾਨੀ ਕਿ ਦੋ?
ਚਾਰ, ਟੋਟਲ ਚਾਰ, ਚਾਰ ਫਰਾਰ ਹੈ ਜਿਹੜੇ।
ਅਠੱਤਰ ਅਰੈਸਟ ਕੀਤੇ, ਇਹਨਾਂ ਦੇ ਕੋਈ ਪਿ- ਪਿਛਲੇ ਕ੍ਰਿਮੀਨਲ ਕੋਈ ਆਫੈਂਸਸ ਹੈ?
ਇਹ ਇਹਨਾਂ ਦੇ ਇਹ ਬੇਸਿਕਲੀ ਮੋਬਿਲਾਈਜ਼ਰਸ हैं ਜਥੇਬੰਦੀ ਦੇ।
ਹੈਗੇ?
आपको सर लग रहा है कि स्लीपर सेल इसकी मदद कर रहे हैं जो I S I के अभी पंजाब में है?
It's matter of investigation.
ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਪੁੱਛਣਾ ਚਾਹੂੰਗੀ ਵੀ ਸਾਡਾ ਦੇਸ਼ ਆਜ਼ਾਦ ਹੈ ਜਾਂ ਗੁਲਾਮ? ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਪੁੱਛਣਾ ਚਾਹੂੰਗੀ ਵੀ ਸਾਡਾ ਦੇਸ਼ ਆਜ਼ਾਦ ਹੈ ਜਾਂ ਗੁਲਾਮ?
ਆਪਾਂ ਭੁਲੇਖੇ 'ਚ ਨਾ ਰਹਿ ਜਾਈਏ ਵੀ ਅਸੀਂ ਆਜ਼ਾਦ ਹੋ ਗਏ, ਅਸੀਂ ਤਾਂ ਗੁਲਾਮ ਆ ਹਜੇ ਵੀ। ਇੱਕ ਪਾਸੇ ਗੈਂਗਸਟਰ ਜੇਲ੍ਹਾਂ 'ਚ ਬੈਠ ਕੇ ਲੋਕਾਂ ਦੇ ਮੌਤਾਂ ਦੇ ਫਰਮਾਨਾਂ ਤੇ ਦਸਤਖਤ ਕਰਦੇ ਐ, ਫਲਾਨੇ ਨੂੰ ਮਾਰਤਾ, ਢਿਮਕੇ ਨੂੰ ਮਾਰ ਦਿਆਂਗੇ। ਦੂਜੇ ਪਾਸੇ ਮੈਂ ਨਹੀਂ ਕਹਿੰਦੀ ਵੀ ਉਹ ਮੇਰੀ ਗੱਲ ਕਿਸੇ ਨੂੰ ਚੰਗੀ ਲੱਗੂਗੀ ਜਾਂ ਨਹੀਂ ਲੱਗੂਗੀ, ਜਿਵੇਂ ਇੱਕ ਅੰਮ੍ਰਿਤਪਾਲ, ਚਲੋ ਮੈਨੂੰ ਨਹੀਂ ਪਤਾ ਉਹ ਕੌਣ ਹੈ, ਕਿੱਥੋਂ ਆਇਆ, ਕੀ ਚੀਜ਼ ਹੈ, ਮੇਰੇ ਨਾਲ ਸਿਆਣੇ ਬੈਠੇ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ, ਪਰ ਉਹਨੇ ਬੱਚਿਆਂ ਨੂੰ ਅੰਮ੍ਰਿਤ ਵੱਲ ਪ੍ਰੇਰਿਆ, ਨੈਤਿਕਤਾ ਦਾ ਪਾਠ ਪੜ੍ਹਾਇਆ, ਹਜੇ ਉਹਦਾ ਕੋਈ ਗਲਤ ਕਾਰਨਾਮਾ ਨਹੀਂ ਅੱਗੇ ਆਇਆ ਤੇ ਉਹਨੂੰ ਇਹ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਨੂੰ ਅੱਜ ਵੀਹ ਪੱਚੀ ਦਿਨ ਹੋ ਗਏ ਘੱਟੋ ਘੱਟ ਬਰਸੀ ਦੀ ਤਾਰੀਖ ਐਲਾਨੀ ਨੂੰ, ਕਿ ਇਹਨਾਂ ਨੂੰ ਅਜਨਾਲੇ ਵਾਲਾ ਜਿਹੜਾ ਸੀਗਾ ਕੱਲ੍ਹ ਹੀ ਯਾਦ ਆਇਆ ਪਰਸੋਂ ਕਿ ਇਹ ਸਾਡੇ ਜ਼ਖਮਾਂ ਨੂੰ ਖਦੇੜ ਰਹੇ ਆ ਵਾਰ-ਵਾਰ। ਜੇ ਅਜਨਾਲੇ ਵਾਲਾ ਪਰਚਾ ਦੇਣਾ ਸੀ ਤਾਂ ਉਹਦੇ ਕਿਉਂ ਨਾ ਦਿੱਤਾ ਅੰਮ੍ਰਿਤਪਾਲ ਤੇ? ਇਹ ਅੰਦਰ ਬੈਠ ਕੇ ਇੰਟਰਵਿਊਆਂ ਕਰਦੇ ਨੇ, ਸਿੱਧੂ ਦਾ ਫਲਾਣੇ ਨੇ ਸਿੱਧੂ ਨੇ ਫਲਾਣੇ ਦਾ ਕਤਲ ਕਰਤਾ, ਸਿੱਧੂ ਦਾ ਧਮਕੇ ਨੇ ਕਤਲ ਕਰਤਾ। ਸਾਰੇ ਅਫਸਰ ਜਿਉਂਦੇ ਬੈਠੇ ਨੇ, ਸਾਰੀਆਂ ਇਨਕੁਆਇਰੀਆਂ ਬੰਦੀ ਹੋਈਆਂ ਨੇ, ਹਜੇ ਖੋਲ ਸਕਦੇ ਹੋ ਦੁਬਾਰੇ। ਜੇ ਕਿਤੇ ਮੇਰੇ ਪੁੱਤ ਦਾ ਇੰਨਾ ਕਸੂਰ ਵੀ ਹੋਵੇ ਤਾਂ ਅਸੀਂ ਸਜ਼ਾ ਭੁਗਤਾਂਗੇ। ਦੋਨੇ ਜਣੇ ਖੜੇ ਆ, ਤੁਹਾਡੀ ਇੰਨੀ ਪਬਲਿਕ ਦੇ ਸਾਹਮਣੇ ਮੈਂ ਦਾਅਵਾ ਕਰਦੀ ਹਾਂ ਵੀ ਜੇ ਇੰਨਾ ਕਸੂਰ ਵੀ ਹੋਵੇ, ਇਹ ਮੇਰੇ ਪੁੱਤ ਦੀ ਇਮੇਜ ਨੂੰ ਢਾਹ ਲਾ ਰਹੇ ਨੇ, ਜੋ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜਿਉਂਦੇ ਆ, ਅਸੀਂ ਸਿੱਧੂ ਦੇ ਮਾਂ-ਬਾਪ ਆ, ਜਿਵੇਂ ਸਿੱਧੂ ਅਣਖ ਨਾਲ ਜਿਉਂ ਕੇ ਗਿਆ ਉਵੇਂ ਜਿਵਾਂਗੇ, ਭਾਵੇਂ ਕੱਲ ਨੂੰ ਬਾਈ ਦੀ ਗੋਲੀ ਹੁਣ ਵੱਜ ਜੇ, ਕੋਈ ਪਰਵਾਹ ਨਹੀਂ। ਇਹਨਾਂ ਨੇ ਜਿਉਂਦੇ ਦੀਆਂ ਲੱਤਾਂ ਖਿੱਚੀਆਂ ਮੇਰੇ ਪੁੱਤ ਦੀਆਂ ਚਾਰ ਸਾਲ। ਸਾਰੇ ਭੈਣ ਭਾਈਆਂ ਨੂੰ ਕੋਈ ਪਤਾ ਨਹੀਂ ਸੀ, ਉਹਨਾਂ ਨੂੰ ਐ ਸੀ ਵੀ ਉਹਦੇ 'ਚ ਅਹੰਕਾਰ ਬੋਲਦਾ ਹੈ, ਪਰ ਉਹਦੇ 'ਚ ਉਹਦਾ ਦਰਦ ਬੋਲਦਾ ਸੀ। ਉਹ ਦਰਦੀ ਗੀਤ ਗਾਉਂਦਾ ਸੀ, ਜਿਹੜੇ ਹੁਣ ਸਾਰੇ ਭੈਣ ਭਾਈ ਕਹਿੰਦੇ ਨੇ ਵੀ ਅਸੀਂ ਤਾਂ ਹੁਣ ਸੁਣਨ ਲੱਗੇ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਸ਼ੁਭਦੀਪ ਕੀ ਸੀ। ਕੋਈ ਕਹਿੰਦਾ ਸੀ ਇਹਦੇ 'ਚ ਮੈਂ, ਕੋਈ ਕਹਿੰਦਾ ਸੀ ਇਹ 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 ਐ। ਬਿਸ਼ਨੋਈ ਦੀ ਸਾਰਾ ਨੇ, ਮੈਂ ਉਹਦਾ ਨਾਂ ਤਾਂ ਲੈਣਾ ਹੀ ਨਹੀਂ ਚਾਹੁੰਦੀ, ਮੇਰੀ ਜ਼ੁਬਾਨ ਆਪਦੀ ਗੰਦੀ ਹੋਣ ਲੱਗ ਜਾਂਦੀ ਜਦੋਂ ਮੈਂ ਉਹਨਾਂ ਦਾ ਨਾਂ ਲੈਂਦੀ ਹਾਂ। ਜਦੋਂ ਉਹ ਕਹਿੰਦਾ ਜੋਤੀ ਦਾ, ਕਨਵਰ ਦਾ, ਸਿੰਗਰਾਂ ਦਾ, ਹੋਰ ਇਹ ਐਵੀਡੈਂਸ ਤੋਂ ਐਵੀਡੈਂਸ ਕੀ ਭਾਲ ਰਹੇ ਆ? ਉਹ ਤਾਂ ਸਿੱਧੇ ਮੱਥੇ ਨਾਲ ਲਈ ਜਾਂਦਾ ਕਿ ਪੱਗ ਵੱਟੀ ਉਹਦੀ ਉਹਨਾਂ ਨਾਲ।
ਪੰਜਾਬ ਸਰਕਾਰ ਇਹ ਨਾ ਚਾਹੇ ਵੀ ਇਹ ਸਾਡਾ ਪਹਿਲਾ ਤੇ ਲਾਸਟ ਧਰਨਾ, ਅਸੀਂ ਕੁਝ ਵੀ ਕਰ ਸਕਦੇ ਹਾਂ। ਜਿਹੜਾ ਅੱਜ ਇਹਨਾਂ ਨੇ ਸਾਡੇ ਲੱਖ ਜ਼ਖਮਾਂ ਤੇ ਲੂਣ ਭੁੱਕਿਆ ਨਾ, ਅੱਜ ਸਾਡੀ ਅੱਧੀ ਪਬਲਿਕ ਹੀ ਇੱਥੇ ਹਾਜ਼ਰ ਹੋਈ ਹੈ। ਉਹ ਵੀ ਜਿਹੜੇ ਵਿਚਾਰੇ ਜਮਾਂ ਨੂੰ ਸੁਭ ਨੂੰ ਪਿਆਰ ਕਰਦੇ ਸੀ, ਵਿਚਾਰੇ ਜਿਹੜੇ ਬੇਵੱਸ ਸੀ, ਉਹ ਮੋੜ ਤੇ ਇਹਨਾਂ ਨੇ। ਇਹਦੇ 'ਚ ਮੈਂ ਮੇਰੇ ਪੁਲਿਸ ਵਾਲੇ ਭਰਾਵਾਂ ਤੋਂ ਮਾਫੀ ਚਾਹੁੰਦੀ ਹਾਂ ਵੀ ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤਾਂ ਡੰਡੇ ਲੈ ਕੇ ਜਿੱਥੇ ਤੁਹਾਨੂੰ ਆਰਡਰ ਹੋ ਜਾਂਦਾ ਖੜ ਜਾਂਦੇ ਹੋ। ਪਰ ਇਹ ਕੌਣ ਹੁੰਦਾ ਵੀ ਬਿਸ਼ਨੋਈ ਕੌਣ ਹੁੰਦਾ ਸਾਡੇ ਪੁੱਤ ਨੂੰ ਕਹਿਣ ਵਾਲਾ ਨੇ ਫਲਾਣੇ ਦਾ ਕਤਲ ਕਰਤਾ? ਤੈਨੂੰ ਕਹਿੰਦਾ ਤੂੰ ਕੱਢ ਤਾਂ ਸਹੀ ਉਹਦਾ, ਚੱਕ ਉਹਦਾ ਸਾਰਾ, ਉਹਦੀਆਂ ਫਾਈਲਾਂ ਚੱਕੋ, ਸਾਰਾ ਕੁਝ ਪਿਆ ਹੈ। ਸਾਰੇ ਜਾਗਦੇ ਜਿਉਂਦੇ ਅਫਸਰ ਬੈਠੇ ਨੇ, ਐਸਐਸਪੀ, ਡੀਐਸਪੀ, ਜੋ ਵੀ ਐਸਐਚਓ ਜਿਹੜੇ ਨੇ ਸਾਡੇ ਤੇ ਮੁੰਡੇ ਤੇ ਪਹਿਲੇ ਤੇ ਦੋ ਹਜ਼ਾਰ ਚ ਪਰਚਾ ਕੀਤਾ, ਦੋ ਹਜ਼ਾਰ ਵੀਹ ਚ ਪਰਚਾ ਕੀਤਾ ਸੀ, ਹੁਣ ਕਿਹੜਾ ਉਹ ਫਾਈਲਾਂ ਬਾਗੀਆਂ ਕਿਤੇ ਖੋਲ ਲਓ। ਪਰ ਇਲਜ਼ਾਮ ਨਾ ਲਾਓ ਕਿਸੇ ਤੇ। ਉਹਦੀ ਇਮੇਜ ਪਹਿਲਾਂ ਵੀ ਐ ਸੀ ਤੇ ਉਹਦੀ ਹੁਣ ਵੀ ਐਂ ਰਹੂਗੀ। ਬਾਕੀ ਪਿਛਲੇ ਭੋਗ ਤੇ ਮੈਂ ਤੁਹਾਨੂੰ ਛੋਟਾ ਜਿਹਾ ਮੈਸੇਜ ਦਿੱਤਾ ਸੀ ਰੁੱਖਾਂ ਬਾਰੇ, ਤੁਸੀਂ ਮੇਰੇ ਛੋਟੇ ਜਿਹੇ ਹੁਕਮ ਨੂੰ ਕਬੂਲਿਆ, ਸਿਰ ਮੱਥੇ ਕੀ ਰੱਖਿਆ ਤੇ ਤੁਸੀਂ ਅੰਤਾਂ ਦੇ ਮਤਲਬ ਬਾਗ ਲਾਏ, ਪੌਦੇ ਬੂਟੇ ਲਾਏ ਤੇ ਪੱਗਾਂ ਦਾ ਵੀ ਮੈਨੂੰ ਕਾਫੀ ਰੁਝਾਨ ਲੱਗਿਆ ਬੱਚਿਆਂ ਦੇ ਵਿੱਚ, ਬਾਹਰੋਂ ਆਉਂਦੇ ਆ ਛੋਟੇ ਛੋਟੇ ਬੱਚੇ, ਉਹਨਾਂ ਦੇ ਸਿਰਾਂ ਉੱਤੇ ਵੀ ਪੱਗਾਂ ਹੁੰਦੀਆਂ ਨੇ। ਮੈਨੂੰ ਬਹੁਤ ਵਧੀਆ ਲੱਗਿਆ ਤੇ ਇਹਨਾਂ ਪੱਗਾਂ ਨੂੰ ਐਂ ਕਾਇਮ ਰੱਖਿਓ। ਤੇ ਆਪਾਂ ਹੁਣ ਕੋਈ ਐਡੀ ਅਨਪੜ੍ਹ ਮੂਰਖ ਪਬਲਿਕ ਤਾਂ ਹੈ ਨਹੀਂ, ਆਪਾਂ ਸਾਰਾ ਕੁਝ ਸਮਝਦੇ ਹਾਂ, ਹੁਣ ਤਾਂ ਆਪਾਂ ਸਾਰਾ ਕੁਝ ਹੀ ਜਾਣ ਰਹੇ ਹਾਂ।
ਇਹ ਤਾਂ ਸ਼ੁਰੂ ਤੋਂ ਚੱਲਦਾ ਰਿਹਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ। ਜੇ ਉੱਨੀ ਸੌ ਸੰਤਾਲੀ 'ਚ ਸਾਡਾ ਖਾਲਿਸਤਾਨ ਬਣ ਜਾਂਦਾ, ਜਿਵੇਂ ਹਿੰਦੂ ਦਾ ਇੰਡੀਆ ਹੈ। ਮੂਸੇਵਾਲ ਸਾਹਿਬ ਦੀ ਮਾਤਾ ਦੇ ਮੂੰਹ ਤੋਂ ਸੁਣ ਲਿਆ ਕਿ ਉਹ ਵੀ ਸਮਝਦੇ ਆ ਕਿ ਅਸੀਂ ਗੁਲਾਮ ਹੈਗੇ। ਦੇ ਵਿੱਚ ਉਹਨਾਂ ਦੀ ਮੰਗੇਤਰ ਸੀਗੀ, ਤੇ ਮੈਂ ਉਹਨਾਂ ਦੀ ਇੱਜ਼ਤ ਕਰਦਾ, ਮੈਂ ਉਹਨਾਂ ਦੀ ਬਹਿਸ ਦੇ ਵਿੱਚ ਤੁਹਾਡੇ ਨਾਲ ਨਹੀਂ।
ਦੀ ਗੱਲ ਕਰਦਾ, ਉਸ ਨੂੰ ਜਾਂ ਤਾਂ ਮਾਰ ਦਿੱਤਾ ਜਾਂਦਾ ਫਿਰ ਜਾਂ ਫਿਰ ਜੇਲ੍ਹ ਦੇ ਵਿੱਚ ਸੁੱਟਣ ਦੀ ਤਿਆਰੀ ਕੀਤੀ ਜਾਂਦੀ ਹੈ।
ਹਾਂ, ਇਹ ਤਾਂ ਸ਼ੁਰੂ ਤੋਂ ਚੱਲਦਾ ਰਿਹਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ। ਜੇ ਉੱਨੀ ਸੌ ਸੰਤਾਲੀ 'ਚ ਸਾਡਾ ਖਾਲਿਸਤਾਨ ਬਣ ਜਾਂਦਾ, ਜਿਵੇਂ ਹਿੰਦੂ ਦਾ ਇੰਡੀਆ ਹੈ, ਮੁਸਲਮਾਨ ਦਾ ਪਾਕਿਸਤਾਨ ਹੈ, ਫਿਰ ਸਾਨੂੰ ਇਹੋ ਜਿਹੇ ਕਾਲੇ ਦਿਨ ਨਹੀਂ ਦੇਖਣੇ ਚਾਹੀਦੇ ਸੀ। ਜਿਵੇਂ ਮੂਸੇਵਾਲ ਸਾਹਿਬ ਦੇ ਮਾਤਾ ਨੇ ਕਿਹਾ ਕਿ ਅਸੀਂ ਗੁਲਾਮ ਹੈਗੇ ਆ, ਤੇ ਗੁਲਾਮੀ ਅਸੀਂ ਉਨਤਾਲੀ ਸਾਲਾਂ ਤੋਂ ਕਹਿ ਰਹੇ ਹਾਂ ਕਿ ਸਿੱਖ ਗੁਲਾਮ ਹੈਗਾ। ਅੱਜ ਤੁਸੀਂ ਮੂਸੇਵਾਲ ਸਾਹਿਬ ਦੀ ਮਾਤਾ ਦੇ ਮੂੰਹ ਤੋਂ ਸੁਣ ਲਿਆ ਕਿ ਉਹ ਵੀ ਸਮਝਦੇ ਆ ਕਿ ਅਸੀਂ ਗੁਲਾਮ ਹੈਗੇ ਆ ਤੇ ਆਜ਼ਾਦੀ ਸਾਨੂੰ ਚਾਹੀਦੀ ਹੈ।
ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Preetnama TV ਨਾਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।